ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਵਿਜ਼ਿਟ ਆਪਣੀ ਹੈਗੀ ਆ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਹੁੰਚੇ ਆ ਬਾਈ ਹਰਵੇਲ ਸਿੰਘ ਦੇ ਫਾਰਮ ਤੇ। ਤੇ ਅੱਜ ਇਸ ਵੀਡੀਓ ਦੇ ਵਿੱਚ ਕੋਈ ਤਿੰਨ ਤੋਂ ਚਾਰ ਨਗ ਜਿਹੜੇ ਆਪਾਂ ਮੱਝਾਂ ਤੁਹਾਨੂੰ ਦਿਖਾ ਦਾਂਗੇ ਤੇ ਇੱਕ ਵਹਿੜ ਹੋਵੇਗੀ, ਠੀਕ ਆ ਜੀ। ਓਵਰਆਲ ਕੋਈ ਪੰਜ ਨਗ ਹੋਣਗੇ। ਸੋ ਕੱਲੇ ਕੱਲੇ ਪਸ਼ੂ ਦੀ ਡਿਟੇਲ ਜਿਹੜੀ ਆ ਉਹ ਆਪਾਂ ਬਾਈ ਹਰਵੇਲ ਸਿੰਘ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਜ ਸੱਤ ਅਗਸਤ ਨੂੰ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਨੋਟ ਕਰ ਲਓ, ਕੋਈ ਸ਼ਾਮ ਦੇ ਛੇ ਕੁ ਵਜੇ ਦਾ ਸਮਾਂ ਹੈਗਾ। ਸੋ ਜਿੰਨੇ ਪਸ਼ੂ ਦਿਖਾਵਾਂਗੇ ਦੋਸਤੋ, ਹਰ ਵਾਰ ਇੱਕ ਰਿਕੁਐਸਟ ਹੁੰਦੀ ਆ, ਪਸ਼ੂ ਜਿਹੜਾ ਪਸੰਦ ਆਊਗਾ ਆਪਦਾ ਹੱਕ ਸਮਝ ਕੇ ਤਸੱਲੀ ਕਰ ਲਿਓ, ਗੱਭਣ ਪਸ਼ੂ ਨੂੰ ਤਿੱਪ ਕੇ ਤੇ ਸੂਏ ਸਵਾਏ ਪਸ਼ੂ ਦੀ ਦੋ ਟਾਈਮ ਚਵਾਈ ਜ਼ਰੂਰ ਕਰ ਲਿਓ, ਠੀਕ ਆ। ਆਓ ਕਰਦੇ ਹਾਂ ਗੱਲਬਾਤ ਬਾਈ ਹਰਵੇਲ ਸਿੰਘ ਦੇ ਨਾਲ, ਪੁੱਛ ਲੈਂਦੇ ਹਾਂ ਕੀ ਡਿਟੇਲ, ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ।
ਚੱਲ।
ਹਾਂਜੀ ਹਰਵੇਲ ਸਿੰਘ ਜੀ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਸ਼ ਵਿਦੇਸ਼ ਜਾਂ ਇੱਥੇ ਦੇਖ ਰਹੇ, ਉਹਨਾਂ ਨੂੰ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋ ਠੀਕ ਠਾਕ ਬਾਈ?
ਬਹੁਤ ਵਧੀਆ, ਠੀਕ ਠਾਕ ਜੀ।
ਵਧੀਆ, ਕਿਰਪਾ ਬਾਈ।
ਅੱਛਾ ਹਰਵੇਲ ਬਾਈ, ਅੱਜ ਕਿੰਨੇ ਪਸ਼ੂ ਵਿਕਾਊ ਨੇ?
ਅੱਜ ਸੰਧੂ ਸਾਹਿਬ ਚਾਰ ਮੱਝਾਂ ਨੇ, ਇੱਕ ਗਾਂ ਵਾ। ਗਾਂ ਦੀ ਆਪਾਂ ਚੁਆਈ ਦਿਖਾਵਾਂਗੇ ਤੇ ਮੱਝਾਂ ਨੂੰ ਤਿੱਪ ਕੇ ਦਿਖਾਵਾਂਗੇ।
ਅੱਛਾ ਜੀ, ਚਾਰ ਮੱਝਾਂ ਨੇ, ਢੁੱਕੀਆਂ ਹੀ ਚਾਰੇ?
ਹਾਂਜੀ, ਇੱਕ ਸੂਈ ਆ, ਤਿੰਨ ਟੁੱਕੀਆਂ ਨੇ, ਗਾਂ ਸੂਈ ਆ।
ਅੱਛਾ ਠੀਕ ਆ, ਦੋ ਪਸ਼ੂ ਸੂਏ ਨੇ ਤੇ ਤਿੰਨ ਬਿਲਕੁਲ ਗੱਭਣਾਂ ਮੱਝਾਂ, ਠੀਕ ਆ ਜੀ।
ਹਾਂਜੀ,
ਤੇ ਪਹਿਲੇ ਨੰਬਰ ਤੋਂ ਨੀਲੀ ਦੀ ਆਪਣੇ ਕੋਲ ਜਿਹੜੀ ਆ ਇਹ ਮੱਝ ਆ ਗਈ ਝੋਟੀ ਆ।
ਇਹ ਸੰਧੂ ਸਾਹਿਬ ਨੀਲੀ ਦੀ ਝੋਟੀ ਆ, ਕੱਚੀ ਆ, ਦਸ ਤੋਂ ਬਾਰਾਂ ਦਿਨ, ਤਾਂ ਚੌਦਾਂ ਲੀਟਰ ਦੀ ਚੁਆਈ ਕਰਾਊਗੀ।
ਅੱਛਾ ਜੀ, ਹਾਂ
ਤਾਂ ਪਹਿਲੇ ਸੂਏ ਇਹਨੇ ਬਾਰਾਂ ਸਾਢੇ ਬਾਰਾਂ ਲੀਟਰ ਦੀ ਚੁਆਈ ਕਰਾਈ। ਅਜੇ ਝੋਟੀ ਬਣਨ ਵਾਲੀ ਆ, ਅਜੇ ਥੋੜੀ ਕੱਚੀ ਰਹਿ ਗਈ।
ਹੂੰ ਦੂਜਾ ਸੂਆ ਸੂਣ ਵਾਲੀ ਹੈ,
ਦੂਜਾ ਸੂਆ ਸੋਹਣੀ, ਬਹੁਤ ਸ਼ੌਕੀਨ ਆ ਤੇ ਸੋਹਣੀ ਆ।
ਠੀਕ ਆ ਜੀ। ਤੇ ਨੀਲੀ ਦੀ ਦੋਸਤੋ ਝੋਟੀ ਆ, ਠੀਕ ਆ, ਦੂਜਾ ਸੂਆ ਸੂਗੀ ਤੇ ਹਾਈਟ ਮੀਡੀਅਮ ਆ, ਬਿਲਕੁਲ ਪਤਲੇ ਪਿੰਡੇ ਦੀ। ਇੱਕ ਹਫਤਾ ਬਾਕੀ ਹੈ ਸੂਣ ਦੇ ਵਿੱਚ। ਆਹ ਦੇਖੋ ਜੀ, ਠੀਕ ਹੈ ਜੀ, ਇੱਕ ਹਫਤਾ ਬਾਕੀ ਆ। ਬਾਕੀ ਮਾਰਕਿੰਗ ਜਿਹੜੀ ਆ ਤਾਂ ਤੁਸੀਂ ਵੇਖ ਸਕਦੇ ਹੋ, ਮਗਰਲੇ ਪੈਰ ਬਿਲਕੁਲ ਬਿੱਲੀ ਮਣਕੀ ਅੱਖ ਆ, ਮੱਥਾ ਬੱਲਾ, ਓਵਰਆਲ ਜਿੰਨੇ ਵੀ ਕਰੈਕਟਰ ਹੈਗੇ ਆ ਬਿਲਕੁਲ ਇਸ ਝੋਟੀ ਦੇ ਵਿੱਚ ਆ ਜੀ। ਠੀਕ ਹੈ, ਦਿਨ ਹਜੇ ਕੱਢ ਦੂ, ਹਫਤਾ ਕੁ ਲੈ ਜੂ ਨਾ,
ਟਿਪ ਕੇ ਦਿਨ ਹਜੇ ਨਹੀਂ ਸੰਧੂ ਸਾਹਿਬ, ਦਸ ਦਸ ਦਿਨ ਖੜੂਗੀ।
ਦਸ ਦਿਨ।
ਬਹੁਤ ਜ਼ਿਆਦੀ ਬਣੂ, ਇਹ ਤਾਂ ਅੱਧੀ ਬਣੀ।
ਠੀਕ ਹੈ ਜੀ।
ਬਾਕੀ ਥੋੜੀ ਆਪਾਂ ਟਿੱਪ ਕੇ ਦਿਖਾ ਦਈਏ।
ਲਓ ਜੀ, ਤਿੱਪ ਕੇ ਦੋਸਤੋ ਗੱਭਣ ਪਸ਼ੂ ਆ, ਤਿੱਪ ਕੇ ਬਾਈਆਂ ਦਾ ਵੀ ਤਸੱਲੀ ਕਰਾ ਦਿੰਦੇ ਆ, ਠੀਕ ਹੈ ਜੀ। ਚੌਂ ਥਣਾਂ ਦੀ ਤਸੱਲੀ ਕਰਾ ਦਿੰਦੇ ਆ ਤਿੱਪ ਕੇ।
ਗੁਰਪ੍ਰੀਤ,
ਉਸ ਤੋਂ ਬਾਅਦ ਜਿਹੜੇ ਵੀਰ ਨੇ ਖਰੀਦਣੀ ਆ ਆਪਦਾ ਹੱਕ ਸਮਝ ਕੇ ਤੁਸੀਂ ਵੀ ਬੇਸ਼ੱਕ ਤਸੱਲੀ ਕਰ ਲਿਓ, ਠੀਕ ਆ।
ਗੋਪੀ, ਗੁਰਪ੍ਰੀਤ,
ਤੇ ਪੂਰੀ ਕੁਆਲਿਟੀ ਵਾਲੀ ਆ, ਜਿਹੜੇ ਦੋਸਤੋ ਮਾਰਕਿੰਗ ਆ, ਕਰੈਕਟਰ ਨੇ ਉਹ ਬਹੁਤ ਵਧੀਆ ਹੈਗੇ, ਠੀਕ ਹੈ ਜੀ।
ਇਹ ਅਗਲਾ ਥਣ ਇਹ ਅਗਲਾ, ਇਹ ਉਸ ਤੋਂ ਅਗਲਾ ਬਹੁਤ ਪੋਲੀ।
ਹੂੰ
ਇਹ ਪਿਛਲੇ ਪਿੱਛੋਂ ਦੀ ਦਿਖਾ
ਪੁੱਤ ਓਏ।
ਲਓ,
ਨਾ ਪੁੱਤ ਓਏ।
ਠੀਕ ਹੈ ਜੀ, ਠੀਕ ਆ। ਹਰਵੇਲ ਸਿੰਘ, ਕਿੰਨਾ ਮੁੱਲ ਇਹਦਾ ਕਰਦੇ ਆ?
ਸੰਧੂ ਸਾਹਿਬ, ਮੁੱਲ ਇਹਦਾ ਬਿਆਸੀ ਹਜ਼ਾਰ ਰੁਪਈਆ, ਉਹਦੇ ਵਿੱਚੋਂ ਵੀ ਆਪਾਂ ਮਾਨਤਾਨ ਕਰਾਂਗੇ।
ਹਾਂ, ਅੱਛਾ ਜੀ, ਬਿਆਸੀ ਹਜ਼ਾਰ ਚ, ਬਿਆਸੀ ਹਜ਼ਾਰ ਚੋਂ ਭਰਾਵੋ ਮਾਨਤਾਨ ਹੋ ਜਾਊਗਾ, ਠੀਕ ਆ।
ਹਾਂਜੀ ਹਾਂਜੀ।
ਸੋ ਆਹ ਝੋਟੀ ਆ, ਦੂਜਾ ਸੂਆ ਸੂਣੀ ਆ, ਠੀਕ ਆ।
ਬਾਕੀ ਸੰਧੂ ਸਾਹਿਬ ਚੌਦਾਂ ਕਿਲੋ ਝੋਟੀ ਨਾ ਦੁੱਧ ਦੇਵੇ, ਬਹੁਤ ਜ਼ਿਆਦਾ ਬਣੂਗੀ, ਕਿਉਂਕਿ ਆਪਣੀ ਵੇਖੀ ਹੋਈ ਹੈ ਝੋਟੀ ਆ, ਆਪਣੇ ਲਾਗੋਂ ਹੀ ਆਈ ਆ ਤੇ ਚੰਗੀ ਸ਼ੌਕੀਨ ਤੇ ਸੋਹਣੀ ਹੈ।
ਤੇ ਹੈ ਹੂੰ ਹਾਂ ਠੀਕ ਆ ਜੀ, ਠੀਕ ਆ। ਵੀ ਚੰਗੀ ਜਿਹੜੀ ਦੋਸਤੋ ਬਾਰਾਂ ਤੋਂ ਪਲੱਸ ਚੱਲਣ ਵਾਲੀ, ਤੇਰਾਂ ਚੌਦਾਂ ਚੌਦਾਂ ਲੀਟਰ ਦੁੱਧ ਕੱਢਣ ਵਾਲੀ ਆ। ਇਹ ਜਿਹੜਾ ਦੋਸਤੋ ਸਮਾਂ ਬਿਲਕੁਲ ਜਦੋਂ ਆ ਗਿਆ, ਬਿਲਕੁਲ ਅੱਗੇ ਪਤਾ ਲੱਗ ਜੂਗਾ ਗੱਭਣ ਆ। ਸੋ ਤਿਆਰੀ ਵਧੀਆ ਕਰਦੀ ਪਈ, ਅੱਜ ਦੇ ਦਿਨ ਕਾਫੀ ਵਧੀਆ ਹਵਾਨਾ ਤਿਆਰ ਕੀਤਾ ਆ। ਦੂਜੇ ਨੰਬਰ ਤੇ ਜਿਹੜੀ ਇਹ ਮੱਝ ਆ, ਕੀ ਡਿਟੇਲ ਲੈਂਦੀ ਹੈ?
ਇਹ ਸੰਧੂ ਸਾਹਿਬ ਚੌਥੇ ਸੂਏ ਸੂਗੀ ਮੱਝ।
ਅੱਛਾ, ਠੀਕ ਆ ਜੀ, ਚੌਥਾ ਸੂਆ ਸੂਣਾ ਦੋਸਤੋ, ਫੁੱਲ ਭਾਰੀ ਵਜਨ ਵੱਟੇ ਵਾਲੀ ਸੀਗੀ, ਵਜਨ ਲੋਡ ਪੂਰਾ, ਫੁੱਲ ਵਜਨਦਾਰ, ਸੂਆ ਚੌਥਾ ਸੂਣ ਜਾ ਰਹੀ ਹੈ।
ਗੋਪੀ ਮੱਝ ਇੱਕ ਆ ਗੋਪੀ।
ਆਹ ਲਓ ਜੀ, ਠੀਕ ਆ। ਤੇ ਕਾਫੀ ਵਧੀਆ ਤਿਆਰੀ ਕੀਤੀ ਹੈ, ਠੀਕ ਆ ਜੀ। ਤੇ ਹੋ ਸਕਦਾ ਵੀ ਬਸ ਦੋ ਚੌਂ ਦੋ ਤਿੰਨਾਂ ਦਿਨਾਂ ਦੇ ਵਿੱਚ ਦੋਸਤੋ ਪਸ਼ੂ ਸੂ ਪਏ, ਠੀਕ ਆ। ਤਿਆਰੀ ਪੂਰੀ ਹੈ।
ਬਾਕੀ ਦਾ ਪੰਡਾਂ ਦੀਆਂ ਪੰਡਾਂ ਥੱਲੇ ਪਾਈ ਬੈਠੀ ਆ
ਹੂੰ ਵੀ ਥੱਬਿਆਂ ਦੇ ਥੱਬੇ।
ਪੂਰੇ,
ਹੂੰ ਠੀਕ ਆ ਜੀ। ਤੇ ਹਾਈਟ ਮੀਡੀਅਮ ਆ, ਭਾਰੀ ਆ, ਵਜਨਦਾਰ ਆ ਫੁੱਲ।
ਥੱਲਾ ਬਹੁਤ ਜ਼ਿਆਦਾ।
ਸੋ ਥੱਲਿਓਂ ਜਿਹੜੀ ਆ ਦੋਸਤੋ ਪੂਰੀ ਕਾਇਮ ਆ, ਵੀ ਕਹਿ ਦਈਦਾ ਨਾ ਵੀ ਜਿਹੜੀਆਂ ਲੱਖ ਲੱਖ ਡੇਢ ਡੇਢ ਲੱਖ ਵਾਲੀਆਂ ਮੱਝਾਂ ਨੂੰ ਵੀ ਇਹੋ ਜਿਹਾ ਹਵਾਨਾ ਨਹੀਂ ਲੱਗਾ ਹੁੰਦਾ, ਤੇ ਉਹ ਗੱਲਬਾਤ ਆ, ਠੀਕ ਹੈ ਜੀ। ਸੋ ਪਰ ਇਹ ਜਿਹੜਾ ਭਾਅ ਪੜਤਾ ਬਿਲਕੁਲ ਜਾਇਜ਼ ਹੋਊਗਾ, ਠੀਕ ਹੋਊਗਾ, ਠੀਕ ਆ।
ਅੱਗੇ ਸੰਧੂ ਸਾਹਿਬ ਚੌਦਾਂ ਪੰਦਰਾਂ ਲੀਟਰ ਦੀ।
ਤੇ ਹਵਾਨਾ ਬਿਲਕੁਲ ਤੁਸੀਂ ਵੇਖ ਸਕਦੇ ਹੋ, ਬਿਲਕੁਲ ਫੁੱਲ ਬਟਾ ਫੁੱਲ ਵੱਡਾ, ਠੀਕ ਹੈ ਜੀ, ਬਿਗ ਆਰਡਰ। ਤੇ ਆਹ ਫੇਸ ਕੁਆਲਿਟੀ ਵੇਖੋ, ਠੀਕ ਹੈ ਜੀ। ਹਵਾਨੇ ਦਾ ਸਾਈਜ਼ ਸੋਹਣਾ ਹੈਗਾ ਦੋਸਤੋ, ਠੀਕ ਆ। ਤੇ ਚੰਗੀ ਉਮੀਦ ਆ, ਚੰਗੀ ਆਸ ਆ ਇਹੋ ਜਿਹੇ ਪਸ਼ੂ ਤੋਂ ਮਿਲਕ ਚੰਗਾ ਪਾ ਦੇਊਗੀ, ਠੀਕ ਆ। ਤੇ ਹਰਵੇਲ ਬਾਈ, ਕਿੰਨਾ ਮੁੱਲ ਫਿਰ ਇਹਦਾ ਕਰਦੇ ਆ?
ਇਹ ਸੰਧੂ ਸਾਹਿਬ ਸਾਢੇ ਛਿਆਹਠ ਹਜ਼ਾਰ, ਉਹ 'ਚੋਂ ਥੋੜ੍ਹਾ ਬਹੁਤਾ ਮਾਨਤਾਨ ਕਰਾਂਗੇ।
ਠੀਕ ਆ ਜੀ, ਸਾਢੇ ਛਿਆਹਠ ਹਜ਼ਾਰ ਦੇ ਵਿੱਚੋਂ ਥੋੜ੍ਹਾ ਬਹੁਤਾ ਮਾਨਤਾਨ ਵੀਰ ਕਹਿੰਦਾ ਪਿਆ, ਜਿੰਨੀ ਗੁੰਜਾਇਸ਼ ਹੋਈ ਦੋਸਤੋ ਜ਼ਰੂਰ ਕੀਤਾ ਜਾਊਗਾ।
ਹਾਂਜੀ।
ਬਾਕੀ ਇੱਕ ਵਾਰੀ ਆਣ ਕੇ ਤਸੱਲੀ ਕਰ ਲਿਓ, ਠੀਕ ਆ, ਪਸ਼ੂ ਨੂੰ ਤਿੱਪ ਕੇ। ਤੇ ਕੱਲੇ ਕੱਲੇ ਨੂੰ ਆਪਾਂ ਤਿੱਪ ਕੇ ਨਹੀਂ ਦਿਖਾ ਸਕਦੇ ਕਿਉਂਕਿ ਪਸ਼ੂ ਵੱਧ ਆ ਦੋਸਤੋ, ਇਸ ਕਰਕੇ ਵੀਡੀਓ ਥੋੜ੍ਹੀ ਐਡਵਾਂਸ ਜ਼ਿਆਦਾ ਲੰਬੀ ਹੋ ਜਾਂਦੀ ਹਰ ਵਾਰ। ਤੇ ਇਹ ਆ ਅਗਲੀ ਆਪਣੇ ਕੋਲ ਆ ਮੱਝ ਆ ਗਈ ਹੈ ਜੀ।
ਇਹਨੇ ਵੀ ਸੰਧੂ ਸਾਹਿਬ ਚੌਥੇ ਸੂਏ ਸੂਣਾ।
ਹਾਂ,
ਇਹ ਪਸ਼ੂ ਡੇਅਰੀ ਲਾਇਕ ਆ, ਦੁੱਧ ਜਿਹੜੀ ਬਾਰਾਂ ਤੇਰਾਂ ਲੀਟਰ ਦੀ ਨਾਰਮਲ ਚੁਆਈ ਕਰਾਊਗੀ।
ਅੱਛਾ, ਠੀਕ ਹੈ ਜੀ। ਡੇਅਰੀ ਲਈ ਜਿਹੜੀ ਦੋਸਤੋ ਪਰਫੈਕਟ ਜਿਹੜੀ ਇਹ ਮੱਝ ਹੈਗੀ ਆ, ਚੌਥਾ ਸੂਆ ਸੂਣਾ।
ਜਿਹਨੇ ਵੀ ਘਰੇ ਵੀ ਚੁਆਈ ਕਰਨੀ ਆ, ਵਿੱਚ ਨਹੀਂ ਮਾਰਨਾ, ਪਿੱਛੇ ਦੇ ਮੱਝ ਦਾ।
ਤੇ ਠੀਕ ਹੈ ਜੀ। ਚੌਥਾ ਸੂਆ ਦੋਸਤੋ, ਠੀਕ ਆ, ਸੂਣ ਦੇ ਵਿੱਚ ਰੈਡੀ। ਹਰਵੇਲ ਕਿੰਨੇ ਦਿਨ ਲੈ ਜੂ?
ਬਾਕੀ ਸੰਧੂ ਸਾਹਿਬ ਘਰੇ ਦੁੱਧ ਪੀਣ ਨੂੰ ਬਹੁਤ ਵਧੀਆ।
ਦਿਨ ਕਿੰਨੇ ਕੁ ਲੈਂਦੀ ਹੈ ਜੇ?
ਫਿਰ ਸੰਧੂ ਸਾਹਿਬ ਲੈ ਜਾਊਗੀ ਪੰਜ ਛੇ ਦਿਨ।
ਪੰਜ ਛੇ ਦਿਨ ਲੈ ਜੂਗੀ, ਠੀਕ ਹੈ ਜੀ।
ਹਾਂਜੀ, ਤਿੱਪਣ ਤਿੱਪਣ ਬਹੁਤ ਵਧੀਆ, ਪੋਲੀ ਇੱਕ ਨੰਬਰ।
ਤੇ ਠੀਕ ਹੈ ਜੀ। ਸੋ ਆਹ ਮੱਝ ਆ ਦੋਸਤੋ, ਠੀਕ ਆ। ਤੇ ਵੀਰ ਨੇ ਪਹਿਲਾਂ ਜ਼ਿਕਰ ਕੀਤਾ ਸੀ ਡੇਅਰੀ ਲਈ ਪਰਫੈਕਟ ਆ। ਬਾਕੀ ਜੇਕਰ ਕਿਸੇ ਨੇ ਘਰੇਲੂ ਘਰੇ ਰੱਖਣ ਵਾਸਤੇ ਵੀ ਐਨੀਮਲ ਪਸ਼ੂ ਦੋਸਤੋ ਖਰੀਦਣਾ ਚਾਹੁੰਦੇ ਹੋ ਤਾਂ ਵੀ ਤੁਸੀਂ ਖਰੀਦ ਕਰ ਸਕਦੇ ਹੋ, ਠੀਕ ਆ। ਬਾਕੀ ਥਣ ਚੱਡੇ ਦੀ ਬੜੀ ਸਫਾਈ ਆ, ਚੌਰਸ ਲੇਵਾ ਆਹ ਵੇਖੋ ਜੀ, ਠੀਕ ਆ। ਦਿਨ ਹਫਤਾ ਲੈ ਜੂ ਨਾ ਜੀ?
ਹਫਤਾ ਲੈ ਜਾਊਗੀ ਸੰਧੂ ਸਾਹਿਬ।
ਹਫਤਾ ਲੈ ਜੂਗੀ। ਤੇ ਕਿੱਥੋਂ ਤੱਕ ਦੇ ਦੇਣੀ ਹੈ ਜੀ ਇਹ?
ਇਹਦਾ ਸੰਧੂ ਸਾਹਿਬ ਤਰਵੰਜਾ ਹਜ਼ਾਰ ਰੁਪਇਆ ਰੇਟ, ਉਹ 'ਚੋਂ ਮਾਨਤਾਨ ਕਰਾਂਗੇ।
ਤਰਵੰਜਾ ਹਜ਼ਾਰ, ਠੀਕ ਹੈ ਜੀ।
ਬਹੁਤ ਵਧੀਆ। ਹਾਂਜੀ,
ਤਰਵੰਜਾ ਹਜ਼ਾਰ ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ, ਠੀਕ ਆ। ਤੇ ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਅਗਲੀ ਜਿਹੜੀ ਆ ਮੱਝ ਦਿਖਾਉਣੀ ਆ, ਤੇ ਇਹ ਵੀ ਇਹ ਗੱਭਣ ਹੈ ਕਿ ਸੂਈ ਹੈ ਜੀ?
ਜਿਹੜੀ ਇਹ ਸੰਧੂ ਸਾਹਿਬ ਸੂਈ ਆ।
ਸੂਈ ਹੈ।
ਹਾਂਜੀ, ਤੇ ਬਹੁਤ ਚੰਗੀ ਹੈ।
ਅੱਛਾ ਜੀ, ਅੱਛਾ। ਸੂਆ ਕਿੰਨਵਾਂ ਸੂਈ ਹੈ ਜੀ?
ਇਹ ਸੰਧੂ ਸਾਹਿਬ ਤੀਜਾ ਸੂਆ ਸੂਈ ਆ, ਫੇਰ ਤੇ ਕੱਟਾ ਵਾ, ਪਰਸੋਂ ਦੀ ਸੂਈ ਆ।
ਹੂੰ, ਠੀਕ ਹੈ ਜੀ। ਥੱਲੇ ਕੱਟਾ, ਪਰਸੋਂ ਦੀ ਸੂਈ ਆ ਜਾਂ ਤੀਜਾ ਦਿਨ ਆ।
ਹਾਂਜੀ, ਉਹ ਬੱਚਾ ਇਹਦਾ
ਤੇ ਮੱਝ ਵੀ ਬਹੁਤ ਵਧੀਆ, ਠੀਕ ਹੈ ਜੀ।
ਦਸ ਗਿਆਰਾਂ ਲੀਟਰ ਗਿਆਰਾਂ ਬਹੁਤ ਧਿਆਨ ਨਾਲ
ਪਿਛਲੇ ਪਾਸੇ ਨੂੰ ਪੂਰੀ ਚੌੜੀ ਆ, ਚੌੜਾਈ ਆ ਪੂਰੇ ਪੁੱਠੇ ਪੁੱਠੇ ਦੀ। ਸੋ ਬਾਕੀ ਚਵਾਈ ਤੇ ਆਪਾਂ ਨੂੰ ਦੋ ਟਾਈਮ ਤੁਸੀਂ ਆਪਦੇ ਦੁੱਧ ਤੇ ਚਵਾਈ ਕਰ ਸਕਦੇ। ਥਣ ਥੂਣ ਲੇਵਾ ਜਿੰਨਾ ਵੀ ਹੋ ਸਕਦਾ ਤੁਹਾਨੂੰ ਤਸੱਲੀ ਨਾਲ ਦਿਖਾ ਦਿੰਦੇ ਹਾਂ। ਹਰਬਲ ਭਾਈ ਸੂਆ ਚੌਥਾ ਦੱਸਿਆ ਨਾ?
ਤੀਜਾ ਬਈ ਤੀਜਾ।
ਤੀਜਾ।
ਬਹੁਤ ਸੋਹਣੀ ਕੱਦ ਵਜਨ ਬਹੁਤ ਚੰਗਾ ਮੱਝ ਦਾ, ਪੂਰੀ ਹੈਵੀ ਬੋਡੀ ਆ, ਚੰਗਾ ਪਿੱਠ ਪੂਰਾ ਲੱਗਾ।
ਹੂੰ ਹੂੰ ਪੂਰੀ ਵਜਨ ਲੋਡ ਵਾਲੀ, ਠੀਕ ਹੈ। ਕੱਦ ਕੁੱਦ ਵੀ ਚੰਗਾ ਹੈਗਾ, ਮੀਡੀਅਮ ਤੋਂ ਪਲੱਸ ਜਿਹੜਾ ਦੋਸਤੋ ਹਾਈਟ ਆ ਇਸ ਮੱਝ ਦੀ।
ਉਹ ਹਾਈਟ ਆ, ਉਹ ਹਾਈਟ ਆ ਗਈ ਵੀਰੇ।
ਹੂੰ ਠੀਕ ਹੈ। ਪਸ਼ੂ ਜਿਹੜਾ ਹਰ ਇੱਕ ਤਰ੍ਹਾਂ ਦਾ ਕੁਆਲਿਟੀ ਦਾ ਜਿਹੜਾ ਦੋਸਤੋ ਇੱਥੋਂ ਮਿਲ ਜੂਗਾ, ਠੀਕ ਆ। ਰੇਟ ਭਾਅ ਪੜਤਾ ਵੀ ਜਿਹੜਾ ਹਰ ਇੱਕ ਤਰ੍ਹਾਂ ਦਾ ਹੈ। ਸੋ ਕਿਉਂਕਿ ਪਸ਼ੂ ਕਿਸੇ ਵੀਰ ਨੇ ਬਹੁਤ ਥੋੜ੍ਹੇ ਰੁਪਈਏ ਲਾਉਣੇ ਆ, ਕਿਸੇ ਨੇ ਜ਼ਿਆਦਾ ਲਾਉਣੇ ਆ, ਉਹੋ ਜਿਹੀ ਕੁਆਲਿਟੀ ਖਰੀਦਣੀ ਹੈ, ਹਰ ਇੱਕ ਤਰ੍ਹਾਂ ਦੀ ਕੁਆਲਿਟੀ ਮਿਲ ਜੂਗੀ।
ਸੰਧੂ ਸਾਹਿਬ ਸੋਲਾਂ ਲੀਟਰ ਦੀ ਚਵਾਈ ਕਰਾਊਗੀ ਵੀਰੇ, ਸੋਲਾਂ ਲੀਟਰ ਦੀ ਚਵਾਈ ਕਰਾਊਗੀ।
ਹੈ। ਅੱਛਾ ਜੀ।
ਬਿਲਕੁਲ ਪਿੱਠ ਪੂੜਾ ਦੇਖੋ, ਚੰਗੀ ਕੁਆਲਿਟੀ ਜਿਹੜੀ ਅੱਜ ਤੀਜੇ ਦਿਨ ਦੇ ਵਿੱਚ ਦਸ ਗਿਆਰਾਂ ਤੇ ਚੱਲ ਰਹੀ ਆ, ਤਾਂ ਸੋਲਾਂ ਲੀਟਰ ਤੇ ਇਹਨੂੰ ਜਾਣਾ ਕੋਈ ਵੱਡੀ ਗੱਲ ਨਹੀਂ।
ਹੂੰ ਹੂੰ ਹੁਣ ਮਤਲਬ ਕਿ ਗਿਆ ਗਿਆਰਾਂ ਤੋਂ ਚੱਲਣ ਦੀ ਕਿੰਨੇ ਦੇ?
ਪੰਦਰਾਂ ਤੋਂ ਬਾਹਰ, ਦਸ ਤੋਂ ਬਾਹਰ ਹੀ ਚੱਲੂਗੀ।
ਦਸ ਤੋਂ ਬਾਹਰ। ਬੱਚਾ ਕਿਹੜਾ ਦੇ ਮਗਰ?
ਹਾਂ, ਤੇ ਪਿੱਛੇ ਕੱਟਾ ਆ ਗਿਆ
ਇਹ ਮੇਲ ਕਾਫ ਆ, ਕੱਟਾ ਮਗਰ ਵੇਖ ਲਓ, ਆਹ ਦੇਖੋ, ਠੀਕ ਆ।
ਇਹ ਜਿਹੜਾ ਹੈ।
ਇਹ ਕੱਟਾ ਥੱਲੇ ਬੱਚਾ, ਠੀਕ ਹੈ ਜੀ, ਮੇਲ ਕਾਫ ਆ।
ਮੁੱਲ ਸੰਧੂ ਸਾਹਿਬ ਇਹਦਾ ਇਕਿਆਸੀ ਹਜ਼ਾਰ ਰੁਪਈਆ ਰਹੂਗਾ, ਉਹਦੇ ਚੋਂ ਮਾਨਤਾਨ ਕੀਤਾ ਜਾਊਗਾ।
ਹੂੰ ਇਕਿਆਸੀ ਹਜ਼ਾਰ ਚੋਂ, ਠੀਕ ਹੈ ਜੀ।
ਹਾਂਜੀ
ਇਸ ਤੋਂ ਬਾਅਦ ਹੋਰ ਪਸ਼ੂ ਆਪਣੇ ਕੋਲ ਕਿਹੜੇ ਆ ਜੀ?
ਸੰਧੂ ਸਾਹਿਬ ਇੱਕ ਗਾਂ ਵਾ, ਗੁਰਪ੍ਰੀਤ ਨੂੰ ਗਾਂ ਮਿਲੂਗੀ।
ਹੂੰ ਠੀਕ ਹੈ ਜੀ। ਆਹ ਇੱਕ ਵੈੜ ਵਿਕਾਊ ਆ ਜੀ, ਸੂਆ ਸੂਈ ਹੈ ਜੀ,
ਇਹ ਸੂਈ ਨੂੰ ਅੱਜ ਸੰਧੂ ਸਾਹਿਬ ਇਹਨੂੰ ਕੋਈ ਦਸ ਦਿਨ ਹੋ ਗਏ ਆ,
ਦਸ ਦਿਨ ਹੋ ਗਏ ਆ। ਦੂਜਾ ਕਿ ਤੀਜਾ ਸੂਆ ਜੀ?
ਦੂਜਾ ਸੂਆ ਵਾ।
ਹਾਂ, ਠੀਕ ਹੈ ਜੀ। ਦੂਜਾ ਸੂਆ, ਮਗਰ ਬੱਚਾ ਕੀ ਤੇ ਦੁੱਧ ਕਿੰਨਾ ਹੁਣ ਬੋਲਾ?
ਸਹੀ ਜੇ, ਸਹੀ ਜੇ। ਮਗਰ ਵੱਛੀ ਆ ਗਈ ਹੈ। ਦੁੱਧ ਕਰੀਬ ਤੇਰਾਂ ਚੌਦਾਂ ਤੇ ਚੱਲਣ ਦੀ ਹੈ।
ਹਾਂ, ਤੇਰਾਂ ਚੌਦਾਂ ਲੀਟਰ ਤੇ ਚੱਲਦੀ ਪਈ ਹੈ ਜੀ। ਬਾਕੀ ਆਹ ਬੈੜ ਆ।
ਬਾਕੀ ਸੋਲਾਂ ਸਤਾਰਾਂ ਦੀ ਚਵਾਈ ਕਰਾਉਣੀ ਚਾਹੀਦੀ ਇਹਨੂੰ।
ਠੀਕ ਹੈ। ਹੂੰ
ਬਾਕੀ ਥਣ ਹਵਾਨਾ ਦਿਖਾਓ, ਬਹੁਤ ਚੰਗੀ ਕੁਆਲਿਟੀ ਲੱਗੀ।
ਆਹ ਦੇਖੋ ਜਰਾ। ਹੂੰ ਠੀਕ ਹੈ। ਦਿਨ ਕਿੰਨੇ ਦੱਸਿਆ ਸੀ ਇਹਨੇ?
ਇਹਨੂੰ ਦਸ ਦਿਨ ਹੋ ਗਏ ਸੀ।
ਦਸ ਕੁ ਦਿਨ ਹੋ ਗਏ ਸੀ।
ਹਾਂਜੀ,
ਹੂੰ
ਸਹੀ ਜੀ। ਆਪਾਂ ਇਹਦੀ ਚਵਾਈ ਕਰਾ ਦਈਏ।
ਹੂੰ ਸੋ ਵੀਡੀਓ ਦੇ ਵਿੱਚ ਦੋਸਤੋ ਚਵਾਈ ਕਰਾਈ ਜਾਊਗੀ ਇਸ ਵੈੜ ਦੀ। ਠੀਕ ਹੈ। ਤੇ ਬੱਚਾ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਫੀਮੇਲ ਕਾਫ ਆ ਨਾ ਤੇ ਮਗਰ, ਆਹ ਫੀਮੇਲ ਕਾਫ ਆ ਤੇ ਚੌਦਾਂ ਲੀਟਰ ਤੇ ਜਿਹੜੀ ਹੁਣ ਮੌਜੂਦਾ ਟਾਈਮ ਚੱਲਦੀ ਪਈ, ਠੀਕ ਹੈ ਜੀ।
ਫੀਮੇਲ ਕਾਫ ਆ,
ਜਿਹੜਾ ਹਾਜ਼ਰ ਤੋਂ ਤੁਹਾਨੂੰ ਚੌਦਾਂ ਹੈ।
ਚਵਾਈ ਕਰਾ ਦਈਏ।
ਤੇ ਚਵਾਈ ਕਰਕੇ ਆਪਾਂ ਤੁਹਾਨੂੰ ਕਰਾ ਦਿੰਦੇ ਹਾਂ ਤਸੱਲੀ। ਉਸ ਤੋਂ ਬਾਅਦ ਸੌਦਾ ਜਿਹੜਾ ਦੋਸਤੋ ਤੁਸੀਂ ਕਰ ਸਕਦੇ ਹੋ ਬਾਈ ਹਰਵੇਲ ਦੇ ਨਾਲ। ਨੰਬਰ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਰਹਿਣਗੇ।
ਪਾ ਦੇ ਗੋਪੀ, ਥੱਲੇ ਪਾਵੀਂ।
ਆਏ ਬਾਲਟੀ ਨੂੰ ਕਰ ਲਓ ਥੱਲੇ।
ਠੀਕ ਹੈ ਹਰਵੇਲ ਬਾਈ, ਇੱਕ ਮੁੱਲ ਦੱਸ ਦਿਓ ਗਾਂ ਦਾ ਕੀ ਸੀਗਾ ਜੀ?
ਗਾਂ ਦਾ ਸੰਧੂ ਸਾਹਿਬ ਮੁੱਲ ਭਾਵੇਂ ਕਰਨ ਨੂੰ ਜਿੰਨਾ ਮਰਜ਼ੀ ਕਰੀ ਜਾਈਏ, ਬਤਾਲੀ ਹਜ਼ਾਰ ਦਾ ਲੈ ਦੇ ਕਰਾਂਗੇ।
ਹਾਂ, ਬਤਾਲੀ ਹਜ਼ਾਰ ਦਾ।
ਬਿਲਕੁਲ।
ਠੀਕ ਆ ਜੀ।
ਮੁੱਲ ਇਹਦਾ ਚੁਤਾਲੀ ਆ, ਬਤਾਲੀ ਦਾ ਲੈ ਦੇ ਕਰਾਂਗੇ।
ਹੂੰ ਬਤਾਲੀ ਹਜ਼ਾਰ, ਮਗਰ ਵੱਛੀ ਹੈ ਜੀ।
ਮਗਰ ਬੱਚੀ।
ਠੀਕ ਹੈ, ਤੇ ਬੋਲ ਗਏ ਨੰਬਰ ਆਪਣੇ?
ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five.
ਠੀਕ ਹੈ ਜੀ। ਸੋ ਦੋਸਤੋ, ਇਹ ਸਨ ਮੇਰੇ ਨਾਲ ਬਾਈ ਹਰਵੇਲ ਸਿੰਘ, ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪੰਜ ਨਗ ਜਿਹੜੇ ਅੱਜ ਬਿਲਕੁਲ ਵਿਕਾਊ ਨੇ, ਪੂਰੀ ਡਿਟੇਲ ਸਮੇਤ ਜਿਹੜੀ ਦੋਸਤੋ ਆਪਾਂ ਵੀਡੀਓ ਵਿੱਚ ਤੁਹਾਨੂੰ ਦੱਸ ਦਿੱਤਾ। ਸੋ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਕਰ ਦਿਓ, ਆ ਗਿਆ।